ਗੋਲਡੀ ਰੋ ਰਿਹਾ ਕਿ ਮੈਨੂੰ ਜੀ ਤੁਸੀਂ ਮੇਰੀ ਟਿਕਟ ਕੱਟਤੀ। ਮੈਂ ਤਾਂ ਟਿਕਟ ਮੰਗੀ ਨਹੀਂ ਸੀ ਮੇਰੇ ਵੀਰੋ, ਮੈਂ ਕੋਈ ਟਿਕਟ ਨਹੀਂ ਮੰਗੀ, ਨਾ ਮੈਂ ਕਿਸੇ ਨੂੰ ਟੈਲੀਫੋਨ ਕੀਤਾ, ਨਾ ਮੈਂ ਕਦੀ ਦਿੱਲੀ ਗਿਆ ਇਹਨਾਂ ਦਿਨਾਂ ਦੇ ਵਿੱਚ। ਇਹ ਤਾਂ ਪਾਰਟੀ ਨੇ ਯੋਗ ਸਮਝਿਆ। ਔਰ ਜੀ ਇਹ ਕਿਲ੍ਹਾ ਹੈ ਝਾੜੂ ਦਾ ਜੀ ਸੰਗਰੂਰ ਹਲਕਾ, ਹਾਲਾਂਕਿ ਹੈ ਕੁਛ ਨਹੀਂਗਾ ਉੱਥੇ, ਕਿਲ੍ਹਾ ਢੱਕ ਚੁੱਕਾ, ਮੈਂ ਦੇਖ ਆਇਆ ਸਾਰਾ ਕੁਝ, ਪਿਛਲੇ 20 ਦਿਨ ਤੋਂ ਮੈਂ ਉੱਥੇ ਡੇਰੇ ਲਾਏ ਹੋਏ ਨੇ। ਲੇਕਿਨ ਉਹ ਕਹਿੰਦੇ ਜੀ ਕਿਲ੍ਹਾ ਹੈ, ਰਾਜਧਾਨੀ ਹੈ ਝਾੜੂ ਦੀ ਸਰਕਾਰ ਦੀ ਰਾਜਧਾਨੀ ਹੈ ਜੀ, ਭਗਵੰਤ ਮਾਨ ਦੀ ਰਾਜਧਾਨੀ ਹੈ। ਤੇ ਮੇਰੀ ਪਾਰਟੀ ਨੇ ਕੁਝ ਸੋਚਿਆ ਹੀ ਹੋਊਗਾ ਕਿ ਕਿੱਥੇ ਦੁਆਬੇ ਤੋਂ 200 250 ਕਿਲੋਮੀਟਰ ਦੂਰ ਸਾਡਾ ਇੱਕ ਨੁਮਾਇੰਦਾ ਬੈਠਾ, ਕਿਉਂਕਿ ਮੈਨੂੰ ਲੱਗਦਾ ਕਿ ਮੈਂ ਪੰਜਾਬ ਦੀ ਹਰ ਗੱਲ ਜੋ ਇੱਥੋਂ ਕਹੀ ਗਈ ਹੈ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਲਾਏ ਗਈ ਐਨਐਸਏ ਦਾ ਵਿਰੋਧ, ਚਾਹੇ ਮੱਤੇਵਾੜੇ ਦੇ ਜੰਗਲ ਦੀ ਗੱਲ, ਚਾਹੇ ਕਿਸਾਨਾਂ ਦੇ ਅੰਦੋਲਨ ਦੀ ਗੱਲ, ਚਾਹੇ ਸ਼ੁਭਕਰਨ ਦੀ ਮੌਤ ਉਹਦੇ ਪਿੰਡ ਬੱਲੋ ਬਠਿੰਡੇ ਵਿੱਚ ਜਾਣਾ, ਨਵਰੀਤ ਸਿੰਘ ਡਿਬਡਿਬਾ ਦੇ ਭੋਗ ਤੇ ਉਹਦੀ ਇਨਸਾਫ ਦੀ ਲੜਾਈ ਵਿੱਚ ਰੁਦਰਪੁਰ ਪਹੁੰਚਣਾ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦਾ ਮੋਰਚਾ, ਚਾਹੇ ਭਾਨੇ ਸਿੱਧੂ ਦਾ ਕੋਟ ਦੋਨੇ ਬਰਨਾਲੇ ਦਾ ਇਕੱਠ, ਕਿੱਥੇ ਨਹੀਂ ਗਿਆ ਮੈਂ। ਆ ਜਿਹੜਾ ਮਾਰ ਦਿੱਤਾ ਸਿੱਧੂ ਮੂਸੇਵਾਲਾ, ਜਿਹੜਾ ਹੁਣ ਸਰਕਾਰ ਨੇ ਸੁਪਰੀਮ ਕੋਰਟ 'ਚ ਕਬੂਲ ਲਿਆ ਹੈ ਕਿ ਸਿਕਿਉਰਿਟੀ ਘਟਾਉਣ ਦੇ ਨਾਲ, ਉਹਦੀ ਸਿਕਿਉਰਿਟੀ ਵਾਪਸ ਲੈਣ ਦੇ ਨਾਲ ਉਹਦੀ ਹੱਤਿਆ ਕੀਤੀ ਗਈ ਹੈ। ਮੇਰੇ ਵੀਰੋ, ਮੈਂ ਉੱਥੇ ਵੀ ਗਿਆ ਔਰ ਜਦ ਜਦ ਮੈਨੂੰ ਬਲਕੌਰ ਸਿੰਘ ਆਵਾਜ਼ ਲਾਉਂਦਾ, ਤਦ ਤਦ ਮੈਂ ਉਹਨਾਂ ਦੇ ਨਾਲ ਜਾ ਕੇ ਖੜਦਾ। ਇੱਥੇ ਭੁੱਖ ਹੜਤਾਲ ਤੇ ਬੈਠੀਆਂ ਸੀ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਉਹਦੀਆਂ ਮਾਤਾਵਾਂ ਤੇ ਉਹਦੇ ਘਰ ਦੀਆਂ ਬੀਬੀਆਂ। ਮੈਂ ਦਰਬਾਰ ਸਾਹਿਬ ਦੇ ਬਾਹਰ ਮੋਰਚਾ ਲੱਗਾ ਸੀ, ਮੈਂ ਉੱਥੇ ਵੀ ਗਿਆ ਮੇਰੇ ਵੀਰੋ। ਮੈਂ ਰੁਦਰਪੁਰ ਤੋਂ ਐਮਐਲਏ ਨਹੀਂ ਬਣਨਾ ਸੀ, ਨਾ ਮੈਂ ਮੌੜ ਬੱਲੋ ਤੋਂ ਬਣਨਾ ਸੀ, ਨਾ ਮੈਂ ਅੰਮ੍ਰਿਤਸਰ ਤੋਂ ਬਣਨਾ ਸੀ। ਮੇਰੇ ਦਿਲ ਵਿੱਚ ਕਦੀ ਖਿਆਲ ਨਹੀਂ ਸੀਗਾ ਕਿ ਮੈਂ ਪਾਰਲੀਮੈਂਟ ਦੀ ਇਲੈਕਸ਼ਨ ਵੀ ਲੜੂੰਗਾ, ਲੇਕਿਨ ਪਾਰਟੀ ਨੇ ਸੋਚਿਆ ਔਰ ਕੁਝ ਸੋਚ ਕੇ ਦਿੱਤਾ ਹੋਊਗਾ। ਔਰ ਸਭ ਤੋਂ ਪਾਵਰਫੁਲ ਜਿਹਨੂੰ ਕਹਿੰਦੇ ਨੇ, ਉੱਥੇ ਆਪਾਂ ਨੂੰ ਲੈ ਕੇ ਗਏ। ਮੈਂ ਤਾਂ ਸਮਝਦਾ ਇੱਥੇ ਇਕੱਲਾ ਮੇਰਾ ਮਾਣ ਨਹੀਂਗਾ, ਇਹ ਸਾਰਾ ਮਾਣ ਜਿਹੜਾ ਇਹਦਾ ਸਿਹਰਾ ਤੁਹਾਨੂੰ ਜਾ ਰਿਹਾ ਉੱਥੇ ਸੰਗਰੂਰ ਦੀ ਟਿਕਟ ਮਿਲੀ। ਇਹ ਤੁਹਾਨੂੰ ਟਿਕਟ ਮਿਲੀ ਆ, ਇਹ ਭੁਲੱਥ ਨੂੰ ਟਿਕਟ ਮਿਲੀ ਜਿਹਨੇ ਮੈਨੂੰ ਪਛਾਣ ਦਿੱਤੀ, ਜਿਹਨੇ ਮੈਨੂੰ ਇੱਕ ਆਵਾਜ਼ ਦਿੱਤੀ ਸਾਰੀ ਦੁਨੀਆ ਦੇ ਵਿੱਚ ਬੋਲਣ ਵਾਸਤੇ। ਤੇ ਤੁਹਾਡੀ ਬਦੌਲਤ ਹੈ ਸਭ ਕੁਝ। ਔਰ ਇਸ ਕਰਕੇ ਮੈਂ ਅੱਜ ਤੁਹਾਨੂੰ ਜਿਹੜੀ ਗੱਲ ਕਹਿਣਾ ਹੈ ਕਿ ਮੈਨੂੰ ਹੁਣ ਇਲੈਕਸ਼ਨ ਲੜਨੀ ਪੈਣੀ ਹੈ ਪੂਰੀ ਟਿਕਾ ਕੇ। ਹਲੇ ਤਾਂ ਬਹੁਤ ਚੁਣੌਤੀਆਂ ਆਉਣੀਆਂ, ਹਲੇ ਤਾਂ ਉਹਨਾਂ ਨੇ ਕੱਲਾ ਗੋਲਡੀ ਕੋਡਾ ਕੀਤਾ ਵਾ, ਹਲੇ ਤਾਂ ਪਤਾ ਨਹੀਂ ਕੀ ਕੁਛ ਉਹਨਾਂ ਨੇ ਕਿੰਨੇ ਹੱਥਕੰਡੇ ਵਰਤਣੇ ਨੇ, ਹੋ ਸਕਦਾ ਮੇਰੇ ਤੇ ਵੀ ਹਮਲਾ ਹੋਵੇ, ਪਰ ਮੈਂ ਤਿਆਰ ਹਾਂ। ਮੈਂ ਸਭ ਕੁਝ ਜਾਣਦਿਆਂ ਹੋਇਆ ਉੱਥੇ ਪੂਰੀ ਅਖੀਰਲੇ ਦਮ ਤੱਕ ਉਹ ਲੜਾਈ ਲੜਨੀ ਆ ਤੇ ਉਹ ਕਿਲ੍ਹਾ ਫਤਿਹ ਕਰਕੇ ਤੁਹਾਨੂੰ ਤੁਹਾਡੀ ਝੋਲੀ ਵਿੱਚ ਸੰਗਰੂਰ ਦੀ ਸੀਟ ਪਾਉਣੀ ਹੈ, ਪੰਜਾਬ ਦੇ ਲੋਕਾਂ ਦੀ ਝੋਲੀ ਵਿੱਚ ਪਾਉਣੀ ਆ। ਆਪਣੀ ਪਾਰਟੀ ਜਿਸ ਨੇ ਮੇਰੇ ਤੇ ਕੌਨਫੀਡੈਂਸ ਰੱਖਿਆ, ਜਿਨ੍ਹਾਂ ਨੇ ਯਕੀਨ ਰੱਖਿਆ ਕਿ ਇੱਕ ਆਦਮੀ ਇਸ ਤਰ੍ਹਾਂ ਦਾ ਹੈ ਜਿਹੜਾ ਸਾਰੀ ਸਰਕਾਰ ਦੇ ਕੰਮ ਸਾਹਮਣੇ ਖੜ ਕੇ ਲੜਾਈ ਦੇ ਸਕਦਾ। ਹੁਣ ਮੈਂ ਤੁਹਾਨੂੰ ਇਹ ਬੇਨਤੀ ਪਤਾ ਕੀ ਕਰਨਾ ਹੈ ਕਿ ਮੇਰੀ ਪਾਰਟੀ ਨੇ ਮੇਰੇ ਤੇ ਇੰਨਾ ਭਰੋਸਾ ਕੀਤਾ ਔਰ ਪਤਾ ਨਹੀਂ ਉਹਨਾਂ ਨੇ ਮੇਰੇ ਭਵਿੱਖ ਵਾਸਤੇ ਉਹਨਾਂ ਨੇ ਕੀ ਸੋਚ ਕੇ ਰੱਖਿਆ ਹੋਇਆ ਹੈ। ਤੇ ਮੈਂ ਤੁਹਾਨੂੰ ਇਹ ਕਹਿਣਾ ਕਿ ਮੇਰਾ ਵਕਾਰ ਕਹਿ ਲਓ, ਮੇਰਾ ਭਵਿੱਖ ਕਹਿ ਲਓ, ਇਹ ਤੁਹਾਡੇ ਹੱਥ ਵਿੱਚ ਆ, ਭੁਲੱਥ ਵਿੱਚ ਹੋ। ਜੇ ਇੱਥੇ ਕਿਸੇ ਤਰ੍ਹਾਂ ਦਾ ਨੁਕਸਾਨ ਹੋਇਆ, ਕਿਸੇ ਤਰ੍ਹਾਂ ਦਾ ਕੋਈ ਛੋਟਾ ਮੋਟਾ ਵੀ ਵੋਟ ਘਟਦੀ ਆ, ਤੇ ਉਹਨਾਂ ਨੇ ਕਹਿਣਾ ਵਾ ਕਿ ਇਹ ਆਪਣੇ ਇਲਾਕੇ 'ਚ ਕਮਜ਼ੋਰ ਹੋ ਗਿਆ। ਦੋਸਤੋ, ਮੈਨੂੰ ਉਹਦਾ ਉੱਥੋਂ ਦੀ ਜਿੱਤ ਦਾ ਪਤਾ ਨਹੀਂ ਕਿੰਨੀ ਕੁ ਖੁਸ਼ੀ ਹੋਣੀ ਆ, ਪਰ ਮੈਨੂੰ ਇੱਥੇ ਮਾੜਾ ਜਿਹਾ ਵੀ ਗ੍ਰਾਫ ਘਟਿਆ, ਮਾੜਾ ਜਿਹਾ ਵੀ ਗ੍ਰਾਫ ਘਟਿਆ, ਮੇਰੇ ਦਿਲ ਨੂੰ ਬਹੁਤ ਜ਼ਿਆਦਾ ਦੁੱਖ ਹੋਣਾ। ਇਸ ਕਰਕੇ ਤੁਹਾਨੂੰ ਮੈਂ ਅੱਜ ਅਪੀਲ ਕਰ ਰਿਹਾ ਵਾਂ, ਇਹ ਲੜਾਈ ਮੇਰੀ ਨਹੀਂ ਗੀ, ਇਹ ਲੜਾਈ ਜਾਮਨੀ ਗੋਮਰ ਦੀ ਨਹੀਂ ਗੀ, ਇਹ ਮਹਿਤਾਬ ਦੀ ਆ, ਪਿੱਛੇ ਬੈਠੇ ਸਾਡੇ ਆਗੂਆਂ ਨੇ, ਇਹ ਤੁਹਾਡੇ ਇਕੱਲੇ ਇਕੱਲੇ ਦੀ ਲੜਾਈ ਹੈ, ਮੇਰੀ ਇਕੱਲੇ ਇਕੱਲੇ ਦੀ ਲੜਾਈ ਹੈ। ਤੁਸੀਂ ਇਕੱਲੇ ਇਕੱਲੇ ਨੇ ਖਹਿਰਾ ਬਣ ਕੇ ਆਪਣੇ ਪਿੰਡ ਵਿੱਚ ਹਰ ਘਰ ਨੂੰ ਦਸਤਕ ਦੇਣੀ ਹੈ, ਹਰ ਘਰ ਨੂੰ ਦਸਤਕ ਦੇਣੀ। ਅਸੀਂ ਤੁਹਾਨੂੰ ਮਟੀਰੀਅਲ, ਪੋਸਟਰ, ਫਲੈਕਸ ਸਭ ਕੁਝ ਪਹੁੰਚਿਆ ਕਰਾਂਗੇ ਪੂਰੇ ਘਰਾਂ ਦੇ ਬਾਹਰ। ਜੁਰਤ ਨਾਲ ਲਾਉਣੇ, ਕਿਸੇ ਨੇ ਡਰਨਾ ਨਹੀਂਗਾ। ਉਹ ਯਾਰੋ, ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ। ਉਹ ਵਾਕਈ ਕਹਿੰਦੇ ਬੜੇ ਯੋਧਿਆਂ ਦਾ ਇਲਾਕਾ, ਬੜੇ ਬਾਗੀਆਂ ਦਾ ਇਲਾਕਾ ਸੰਗਰੂਰ, ਬੜੇ ਘੈਂਟ ਬੰਦਿਆਂ ਦਾ ਇਲਾਕਾ, ਇਨਕਲਾਬੀਆਂ ਦਾ ਇਲਾਕਾ। ਉੱਥੇ ਟੋਟਲ ਸਰਪੰਚ ਕਾਂਗਰਸ ਦੇ ਨਾਲ ਨੇ, ਟੋਟਲ ਬਲਾਕ ਸੰਮਤੀਆਂ ਦੇ ਚੇਅਰਮੈਨ ਨਾਲ ਨੇ, ਟੋਟਲ ਕਮੇਟੀਆਂ ਦੇ ਪ੍ਰਧਾਨ, ਟੋਟਲ ਕਾਉਂਸਲਰ ਨਾਲ ਨੇ। ਇੱਕ ਵੀ ਨਹੀਂ ਥਿੜਕਿਆ, ਇੱਕ ਵੀ ਨਹੀਂ ਥਿੜਕਿਆ। ਮੁੱਖ ਮੰਤਰੀ ਦੇ ਸਾਹਮਣੇ ਧੂਰੀ ਦੇ ਵਿੱਚ ਖੜੇ ਤੁਸੀਂ ਦੇਖਿਆ, ਗੋਲਡੀ ਗਿਆ, ਸਾਰੇ ਸਰਪੰਚਾਂ ਨੇ ਮੈਨੂੰ ਸੱਦ ਕੇ ਕਿਹਾ, ਅਸੀਂ ਖੜੇ ਹਾਂ ਸਰਪੰਚ ਤੇਰੇ ਨਾਲ, ਅਸੀਂ ਖੜੇ ਹਾਂ ਕਾਉਂਸਲਰ ਤੇਰੇ ਨਾਲ। ਇੰਨੇ ਦਲੇਰ ਬੰਦੇ ਯਾਰ, ਤੇ ਆਪਣੇ ਦੁਆਬੇ ਵਿੱਚ ਐਵੇਂ ਘਰ ਬੈਠੇ ਡਰੀ ਜਾਂਦੇ ਨੇ, ਹਾਏ ਮੇਰੀ ਫੋਟੋ ਤਾਂ ਨਹੀਂ ਖਿੱਚ ਲੂਗਾ ਇਹ, ਮੇਰੀ ਕੋਈ ਜਾਂਚ ਤਾਂ ਨਹੀਂ ਕਰਾ ਦੂਗਾ ਇਹ, ਮੇਰੀ ਕੋਈ ਇਨਕੁਆਇਰੀ ਤਾਂ ਨਹੀਂ ਹੋ ਜਾਊਗਾ ਇਹ, ਮੈਨੂੰ ਸਸਪੈਂਡ ਤਾਂ ਨਹੀਂ ਕਰਾ ਦੂਗਾ, ਉਹ ਮੈਂ ਸਰਪੰਚੀ ਲੜਨੀ ਆ। ਉਹ ਯਾਰੋ, ਸਰਪੰਚੀਆਂ ਦੀ ਵੋਟਾਂ ਤੁਹਾਨੂੰ ਭੁਲੱਥ ਦੇ ਲੋਕਾਂ ਨੇ ਪਾਉਣੀਆਂ, ਕਿਸੇ ਆ ਬੋਕਰ ਦੇ ਜ਼ਮਾਨਤ ਜ਼ਬਤ ਨੇ ਨਹੀਂ ਪਾਉਣੀਆਂ ਤੁਹਾਨੂੰ। ਮਤ ਸਮਝਣਾ ਗਲਤਫਹਿਮੀ ਦੇ ਵਿੱਚ। ਇਸ ਕਰਕੇ ਮੇਰੀ ਤਾਂ ਹੁਣ ਮੈਨੂੰ ਉਧਰ ਦਾ ਘੱਟ ਫਿਕਰ ਆ, ਮੈਨੂੰ ਤੁਹਾਡਾ ਜ਼ਿਆਦਾ ਫਿਕਰ ਹੈ। ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਅਗਰ ਤੁਸੀਂ ਥੋੜੀ ਬਹੁਤੀ ਵੀ ਕੋਈ ਢਿੱਲ ਕੀਤੀ ਔਰ ਤੁਸੀਂ ਕਿਹਾ ਕੋਈ ਗੱਲ ਨਹੀਂ ਕਿ ਖਹਿਰਾ ਚਲੇ ਗਿਆ, ਅਸੀਂ ਵੀ ਸਾਨੂੰ ਜਾਂ ਮਹਿਤਾਬ ਆ ਰਿਹਾ ਵਾ, ਤੁਸੀਂ ਬੰਦੇ ਥੋੜੇ ਇਕੱਠੇ ਹੋਏ ਜਾਂ ਕੋਈ ਜੁਰਤ ਨਾ ਦਿਖਾਈ ਜਾਂ ਜੋਸ਼ ਨਾ ਦਿਖਾਈ, ਤਾਂ ਮੈਂ ਸਮਝੂਗਾ ਤੁਸੀਂ ਮੇਰਾ ਨੁਕਸਾਨ ਹੋਇਆ ਵਾ ਔਰ ਪੰਜਾਬ ਦਾ ਨੁਕਸਾਨ ਹੋਇਆ। ਸ਼ਾਇਦ ਮੁੜ ਕੇ ਫਿਰ ਪੰਜਾਬ ਲਈ ਲੋਕੀ ਕੋਈ ਬੋਲਣਗੇ ਨਹੀਂ, ਤੇ ਕਿਸੇ ਅੰਮ੍ਰਿਤਪਾਲ ਦੇ ਸਾਹਮਣੇ ਵਾਸਤੇ ਜਾ ਕੇ ਕੋਈ ਖੜੇਗਾ ਨਹੀਂ। ਅਗਲਾ ਕਹੂ ਜੀ ਇੰਨੀ ਸੇਵਾ ਕੀਤੀ, ਇੰਨੀ ਭੱਜ ਦੌੜ ਕੀਤੀ ਤੇ ਉਹਦੇ ਆਪਣੇ ਇਲਾਕਿਆਂ ਦੇ ਲੋਕਾਂ ਨੇ ਵੋਟਾਂ ਘਟਾਤੀਆਂ। ਮੈਨੂੰ ਪਤਾ ਆਪਾਂ ਜਿੱਤਣਾ, ਇਹ ਨਹੀਂ ਗੱਲ ਹੈਗੀ, 100% ਜਿੱਤਾਂਗੇ, ਪਰ ਸਾਡੀ ਵੋਟ ਨਹੀਂ ਕੱਟਣੀ ਚਾਹੀਦੀ। ਮੈਂ ਇਸ ਗੱਲ ਹੀ ਕਹਿਣਾ ਹੈ। ਹੁਣ ਤੁਸੀਂ ਮੈਨੂੰ ਇੱਕ ਵਾਰ ਪਹਿਲਾਂ ਇਹ ਯਕੀਨ ਦਿਵਾਓ ਔਰ ਗਲਤ ਨਾ ਖੜੇ ਕਰੋ ਹੱਥ। ਜਿਸ ਬੰਦੇ ਨੇ ਨਹੀਂ ਜਾਣਾ ਆਪਣੇ ਪਿੰਡ 'ਚ ਘਰ ਕਹਿਣ, ਗਲਤ ਇੱਕ ਵੀ ਬੰਦਾ ਹੱਥ ਨਾ ਖੜੇ, ਜੇਬ ਪਾ ਲਓ ਹੱਥ ਦੂਜੇ ਵਾਲੇ ਜਿਹੜੇ। ਪਰ ਜਿਹੜੇ ਬੰਦੇ ਨੇ ਮੇਰੇ ਕਹਿਣ ਦੇ ਉੱਤੇ ਪਿੰਡਾਂ 'ਚ ਕੰਮ ਕਰਨਾ, ਹੁਣ ਨਹੀਂ ਹਲੇ, ਪਹਿਲਾਂ ਸਾਡੀ ਸਮੱਗਰੀ ਆ ਲੈਣ ਦਿਓ, ਸਟਿੱਕਰ ਆ ਲੈਣ ਦਿਓ, ਝੰਡੇ ਆ ਲੈਣ ਦਿਓ, ਫਲੈਕਸਾਂ ਆ ਲੈਣ ਦਿਓ।
ਫਿਰ ਤੁਸੀਂ ਆਪਣੇ ਪਿੰਡ ਵਿੱਚ, ਕਿੱਡੇ ਕੁ ਪਿੰਡ ਆ ਆਪਣੇ ਤਾਂ ਛੋਟੇ ਛੋਟੇ ਪਿੰਡ ਆ, ਪਿੰਡ ਤਾਂ ਉਧਰਲੇ ਪਾਸੇ ਜਾ ਕੇ ਪਤਾ ਲੱਗਿਆ ਛਾਜਲੀ ਪਿੰਡ ਹੈ, ਫਿਰ 14-15 ਹਜ਼ਾਰ ਵੋਟ ਦੀ ਪੰਚਾਇਤ ਹੈ। 10-10 ਹਜ਼ਾਰ ਵੋਟ, 15-15 ਹਜ਼ਾਰ ਵੋਟ, 8-8 ਹਜ਼ਾਰ, 9-9 ਹਜ਼ਾਰ ਵੋਟਾਂ ਦੇ ਪਿੰਡ, ਉਹ ਸਾਰੇ ਡੋਰ ਟੂ ਡੋਰ ਕਰਦੇ ਨੇ। ਆਪਣੇ ਤਾਂ ਵੱਧ ਤੋਂ ਵੱਧ 800 ਵੋਟ, 900 ਵੋਟ ਦਾ ਪਿੰਡ ਤੇ ਖੱਸਣ ਹੈਗਾ ਵਾ 2500, 3000 ਦਾ। ਇੱਕ ਨੰਗਲ ਲੁਬਾਣਾ ਵਾ, ਇੱਕ ਧਾਰੀਵਾਲ ਬੇਟ ਆ, ਇੱਕ ਆਪਣਾ ਭੰਡਾਲ ਬੇਟ ਹੈ, ਤੇ ਕੁਝ ਥੋੜੇ ਜਿਹੇ ਅਗਲੇ ਪਿੰਡ ਵੱਡੇ ਜਿਹੜੇ ਆਪਾਂ ਅਮੀਰਾ ਦੇਖਦੇ ਆ, ਲੱਖਣ ਕੇ ਵੱਡੇ ਦੇਖਦੇ ਆ, ਇਹ ਸਾਰੇ ਪਿੰਡ ਨੇ, ਬੋਪਾਰਾਮਾ ਵਗੈਰਾ ਕਿੱਡੇ ਵੱਡੇ ਪਿੰਡ ਨੇ। ਇੱਕ ਦਿਨ ਵਿੱਚ ਅਗਰ ਤੁਸੀਂ ਚਾਹੋ ਕੱਲੇ ਕੱਲੇ ਬੰਦੇ ਦਾ ਦਰਵਾਜ਼ਾ ਖੜਕਾ ਕੇ ਸਵੇਰੇ ਸ਼ਾਮ ਹਰ ਇੱਕ ਦੇ ਅੱਗੇ ਹੱਥ ਜੋੜਨਾ ਕਿ ਖਹਿਰਾ ਸਾਹਿਬ ਨੇ ਜਾਂ ਸੁਖਪਾਲ ਸਿੰਘ ਨੇ ਸਾਡੇ ਇਸ ਹਲਕੇ ਦੇ, ਉਹ ਕਿਸੇ ਦਾ ਪੁੱਤ ਹੈ, ਕਿਸੇ ਦਾ ਭਰਾ ਵਾ, ਕਿਸੇ ਦਾ ਬੱਚਾ ਵਾ, ਉਹਦੇ ਮੂਹਰੇ ਹੱਥ ਜੋੜ ਕੇ ਅਕਾਲੀਆਂ ਦੇ ਘਰਾਂ 'ਚ ਜਾਣਾ ਜ਼ਿਆਦਾ ਜ਼ਰੂਰੀ ਕਰਕੇ ਜ਼ਿਆਦਾ ਉਹਨਾਂ ਦੀ ਮਿੰਨਤ ਕੱਢਣੀ ਆ। ਆਮ ਆਦਮੀ ਪਾਰਟੀ ਦੇ ਜਿਹੜੇ ਚੰਗੇ ਬੰਦੇ ਆਪਣੇ ਇਲਾਕੇ ਦੇ, ਜਿਹੜੇ ਕੁਝ ਜਜ਼ਬਾਤੀ ਹੋ ਕੇ ਉਹਨਾਂ ਨੂੰ ਪਿਛਲੀ ਵਾਰੀ ਵੋਟਾਂ ਪਾ ਗਏ ਹੋਣਗੇ, ਉਹਨਾਂ ਦੀ ਮਿੰਨਤ ਕੱਢਣੀ ਆ। ਕੱਲਾ ਕੱਲਾ ਘਰ ਦੇ ਸਟਿੱਕਰ ਉਹਨਾਂ ਦੇ ਦਰਵਾਜ਼ਿਆਂ ਤੇ ਲਾ ਕੇ, ਜਾਮਣੀ ਗੋਬਰ ਦੀ ਤਸਵੀਰ ਔਰ ਹੱਥ ਪੰਜੇ ਦਾ ਨਿਸ਼ਾਨ ਤੁਸੀਂ ਦਰਵਾਜ਼ਿਆਂ ਤੇ ਲਾ ਕੇ ਉਹਨਾਂ ਨੂੰ ਪ੍ਰੇਰਨਾ ਹੈ। ਤੁਸੀਂ ਹੁਣ ਮੈਨੂੰ ਇਹ ਦੱਸੋ ਕਿ ਤੁਸੀਂ ਇਹ ਕੰਮ ਕਰੋਗੇ? ਜਿਹੜੇ ਨਹੀਂ ਕਰਨਗੇ, ਜੇਬਾਂ ਵਿੱਚ ਹੱਥ ਜ਼ਰੂਰ ਪਾਇਓ ਪਲੀਜ਼। ਖੜੇ ਰੱਖਣੇ ਹੱਥ, ਖੜੇ ਰੱਖਣੇ ਆ। ਇੱਕ ਮਿੰਟ, ਖੜੇ ਰੱਖਣ 'ਚ ਵਿਸ਼ਵਾਸ ਨਹੀਂ, ਹਲੇ ਥੱਲੇ ਨਹੀਂ ਕਰਨੇ। ਇਹ ਵਿਸ਼ਵਾਸ ਤੁਹਾਡਾ ਲੈ ਰਿਹਾ, ਕੈਮਰਿਆਂ 'ਚ ਕੈਦ ਹੋ ਗਿਆ ਮੇਰੇ ਵੀਰੋ। ਕਿਸੇ ਨੇ ਵੀ ਇਹ ਨਹੀਂ ਕਹਿਣਾ ਕਿ ਮੈਨੂੰ ਫਲਾਨੀ ਤਰੀਕ ਆ ਗਈ ਆ, ਫਲਾਨਾ ਵਿਆਹ ਆ ਗਿਆ। ਤੁਸੀਂ ਵਿਹਲੇ ਹੋ ਗਏ ਹੋ, ਤੁਹਾਨੂੰ ਹੁਣ ਕੋਈ ਕੰਮ ਨਹੀਂ ਹੈ। ਝੋਨੇ ਵਿੱਚ ਹਲੇ ਸਮਾਂ ਹੈ, ਪਨੀਰੀਆਂ ਬੀਜੀਆਂ ਗਈਆਂ ਹੋਣਗੀਆਂ। ਇਸ ਕਰਕੇ ਮੈਂ ਤੁਹਾਡੇ ਭਰੋਸੇ, ਆਹ ਜਿਹੜੇ ਹੱਥ ਖੜੇ ਕਰੋ ਇੱਕ ਵਾਰੀ ਫਿਰ ਥੋੜੇ ਜਿਹੇ ਪਲੀਜ਼। ਮੈਂ ਤੁਹਾਡੇ ਭਰੋਸੇ ਜੈਕਾਰਾ ਛੱਡਣ ਲੱਗਾ ਗੁਰੂ ਸਾਹਿਬ ਦਾ। ਇਹ ਲੜਾਈ ਤੁਸੀਂ ਆਪਣੀ ਸਮਝ ਕੇ ਲੜਨੀ ਹੈ ਔਰ ਹਰ ਘਰ ਵਿੱਚ ਪਹੁੰਚਣਾ, ਗਰੁੱਪ ਬਣਾ ਕੇ ਭਾਵੇਂ 10 ਬੰਦੇ ਪਿੰਡੋਂ ਇਕੱਠੇ ਹੋਣ, 50 ਹੋਵੋ, 100 ਹੋਵੋ, 5 ਹੋਣ, ਇਕੱਲਾ ਹੀ ਹੋਵੇ, ਹਰ ਘਰ ਵਿੱਚ ਤੁਸੀਂ ਹੱਥ ਤੇ ਦਸਤਖਤ ਦੇਣੀ ਆ। ਤੇ ਹੁਣ ਜੈਕਾਰਾ ਛੱਡੋ, ਮੈਂ ਛੱਡਣ ਲੱਗਿਆ ਵਾਂ, ਮੈਂ ਛੱਡਣ ਲੱਗਿਆ ਹੁਣ ਜੈਕਾਰਾ, ਜਿਹਦਾ ਤੁਹਾਨੂੰ ਭਰੋਸਾ ਲੈਣ ਆਇਆ ਵਾਂ। ਸਟੇਜ ਵਾਲੇ ਵੀ ਮੇਰੇ ਵੀਰ, ਉਹ ਲੈ, ਉਹ ਪਹਿਲਾਂ ਹੀ ਖੜੇ ਦੇਖੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਅੰਗਰੇਜ਼ੀ ਚ ਨਾ ਇਹਨੂੰ ਜੈਕਾਰੇ ਨੂੰ ਵਾਰ ਕਰਾਈ ਕਹਿੰਦੇ ਨੇ, ਵਾਰ ਕਰਾਈ, ਯੁੱਧ ਦਾ ਲਲਕਾਰ। ਜਿਹੜਾ ਜਦੋਂ ਆਪਣੀਆਂ ਫੌਜਾਂ ਜਾਂਦੀਆਂ ਸੀ ਨਾ ਮਹਾਰਾਜਾ ਰਣਜੀਤ ਸਿੰਘ ਦੀਆਂ, ਉਹ ਅਬਦਾਲੀਆਂ ਨਾਲ ਲੜਨ ਤੇ ਅਫਗਾਨਾਂ ਦੇ ਨਾਲ ਲੜਨ, ਆਹ ਜੈਕਾਰਾ ਛੱਡਦੀਆਂ ਸੀਗੀਆਂ, ਬੋਲੇ ਸੋ ਨਿਹਾਲ। ਤੇ ਅਗਲੇ ਪਾਸੇ ਸਾਰੇ ਪਠਾਨ ਸੀਗੇ। ਉਹ ਕਹਿੰਦੇ ਇੰਨੀ ਦਹਿਸ਼ਤ ਸੀ ਨਾ ਆਪਣੇ ਜਰਨੈਲਾਂ ਦੀ, ਪਠਾਨ ਕਹਿੰਦੇ ਸੀਗੇ ਸਲਵਾਰਾਂ ਪਾ ਲਓ। ਇੰਨੇ ਡਰਦੇ ਸੀ ਸਿੱਖ ਫੌਜੀ ਜਰਨੈਲਾਂ ਤੋਂ ਕਿ ਸਾਡਾ ਜਰਨੈਲ ਆ ਗਿਆ। ਕੀ ਸੀ ਨਾਮ ਉਹਨਾਂ ਦਾ?
ਹਰੀ ਸਿੰਘ ਨਲਵਾ। ਉਹ ਕਹਿੰਦੇ ਹਰੀ ਸਿੰਘ ਨਲਵਾ ਆ ਗਿਆ ਵਾ। ਉਹ ਯਾਰੋ, ਜਿਹੜੇ ਤੁਸੀਂ ਜਾ ਰਹੇ ਹੋ, ਕੀ ਗੱਲ ਹੋ ਗਈ? ਹੱਥ ਖੜੇ ਕਰਕੇ ਭੱਜ ਗਏ ਹੋ? ਇੱਧਰ ਰੁਕ ਜਾਓ ਜ਼ਰਾ ਸਾਰੇ ਪਲੀਜ਼, ਭਾਵੇਂ ਉੱਥੇ ਖੜੇ ਹੋ ਕੇ ਗੱਲ ਸੁਣੋ। ਮੈਂ ਹਲੇ ਗੱਲ ਖਤਮ ਨਹੀਂ ਕੀਤੀ, ਖਤਮ ਨਹੀਂ ਕੀਤੀ ਹਲੇ। ਉੱਥੇ ਡਿੱਗ ਜਾਓ ਜਿੱਥੇ ਹੈਗੇ ਮੇਰੇ ਵੀਰ, ਖੜੇ ਹੋ ਜਾਓ, ਕੋਈ ਗੱਲ ਨਹੀਂ, ਨੋ ਪ੍ਰੋਬਲਮ। ਜਾਣਾ ਨਹੀਂ ਕਿਸੇ ਨੇ ਵੀ ਮੇਰੇ ਵੀਰੋ। ਮੈਂ ਤੁਹਾਨੂੰ ਇਹ ਕਹਿਣ ਆਇਆ ਹਾਂ ਕਿ ਆਪਾਂ ਸਾਰਿਆਂ ਨੇ ਇਸ ਤੇ ਹਲੀਮੀ ਨਾਲ ਲੜਾਈ ਨਹੀਂ ਲੜਨੀ ਕਿਸੇ ਨਾਲ, ਕਿਸੇ ਨੂੰ ਇਹ ਨਹੀਂ ਕਹਿਣਾ, ਕਿਸੇ ਨੂੰ ਗਲਤ ਨਹੀਂ ਬੋਲਣਾ, ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ। ਇਹ ਤੁਸੀਂ ਲੜਾਈ ਇਸ ਤਰ੍ਹਾਂ। ਹੁਣ ਸੰਗਰੂਰ ਦੀ ਤਾਂ ਗੱਲ ਸੁਣ ਲਓ, ਸੰਗਰੂਰ ਦੀ ਗੱਲ ਸੁਣੋ ਕੀ ਹੈ। ਤੁਸੀਂ ਹੈਰਾਨ ਹੋਵੋਗੇ ਮੇਰੇ ਵੀਰੋ, ਅੰਗਰੇਜ਼ੀ ਚ ਕਹਿੰਦੇ ਨੇ ਕਿ your reputation travels before you. ਤੁਹਾਡੀ ਆਪਣੀ ਜਿਹੜੀ ਤੁਹਾਡਾ ਕਰਤੱਵ ਤੇ ਜੋ ਤੁਹਾਡਾ ਕਿਰਦਾਰ ਹੈ, ਉਹ ਲੋਕਾਂ 'ਚ ਤੁਹਾਡੇ ਤੋਂ ਪਹਿਲਾਂ ਪਹੁੰਚ ਜਾਂਦਾ। ਮੈਂ ਜਦੋਂ ਉੱਥੇ ਗਿਆ, ਮੈਨੂੰ ਬੁੱਢੇ ਬੁੱਢੇ ਅਕਾਲੀਆਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਇੱਥੇ, ਕਹਿੰਦੇ ਪੁੱਤਰਾ ਤੂੰ ਆ ਗਿਆ ਵਾ, ਅਸੀਂ ਤੇਰੇ ਕਿਰਦਾਰ ਨੂੰ ਵੋਟ ਪਾਉਣ ਲੱਗੇ ਆ, ਤੇਰੀ ਆਵਾਜ਼ ਨੂੰ ਵੋਟ ਪਾਉਣ ਲੱਗੇ ਆ, ਜਿਹੜਾ ਤੂੰ ਸਿੱਖਾਂ ਦੇ ਮੁੱਦੇ ਚੱਕੇ, ਜਿਹੜੇ ਤੂੰ ਪੰਥ ਦੇ ਮੁੱਦੇ ਚੱਕੇ। ਮੇਰੇ ਸਿਰ ਤੇ ਹੱਥ ਰੱਖ ਕੇ ਬੁੱਢੇ ਬਜ਼ੁਰਗਾਂ ਨੇ, ਅਕਾਲੀਆਂ ਨੇ, ਨੀਲੀਆਂ ਪੱਗਾਂ ਜਿਹੜੇ ਅੰਮ੍ਰਿਤਧਾਰੀ ਸਿੱਖਾਂ ਨੇ ਇੱਥੇ ਮੇਰੇ ਹੱਥ ਰੱਖ ਕੇ ਕਿਹਾ। ਜਿਹੜੇ ਰਾਹਗੀਰ ਰੋਕ ਰੋਕ ਕੇ ਫੋਟੋਆਂ ਖਿਚਾਉਂਦੇ ਨੇ ਕਿ ਖਹਿਰਾ ਸਾਹਿਬ ਸਾਡੇ ਨਾਲ ਫੋਟੋ ਖਿਚਾਓ ਨੌਜਵਾਨਾਂ ਦਾ, ਸਾਡੇ ਨਾਲ ਬਜ਼ੁਰਗ ਬੀਬੀਆਂ ਭੈਣਾਂ ਮੈਨੂੰ ਜੱਫੀਆਂ ਪਾਉਂਦੀਆਂ ਨੇ, ਕਈਆਂ ਦੇ ਹੰਝੂ ਦੇਖੇ ਮੈਂ ਉੱਥੇ ਕਿ ਤੇਰੇ ਨਾਲ ਬੜੀ ਜ਼ਿਆਦਤੀ ਹੋਈ ਆ, ਤੇਰੇ ਇਨਸਾਫ ਵਾਸਤੇ ਤੇਰੇ ਨਾਲ ਵੋਟ ਪਾਵਾਂਗੇ। ਮੈਨੂੰ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਮੈਂ ਤੁਹਾਨੂੰ ਕਹਿੰਦਾ, ਹੰਕਾਰ ਨਾ ਸਮਝਿਓ, ਵਾਹਿਗੁਰੂ ਦੀ ਕਿਰਪਾ ਦੇ ਨਾਲ ਇੰਨੀ ਕੁ ਵੋਟ ਪੈਣੀ ਆ, ਇੰਨੀ ਕੁ ਵੋਟ ਪੈਣੀ ਆ ਕਿ ਤੁਹਾਡੇ ਕੋਲੋਂ ਵੋਟ ਗਿਣੀ ਨਹੀਂ ਜਾਣੀ, ਸਾਂਭੀ ਨਹੀਂ ਜਾਣੀ। ਮੈਂ ਤਾਂ ਉਹਨਾਂ ਦਾ ਦੇਣ ਹੀ ਨਹੀਂ ਦੇ ਸਕਦਾ। ਉਹ ਹਰ ਮੀਟਿੰਗ ਵਿੱਚ ਰਾਤ ਦੇ 9, ਕੱਲ 9:30, 10 ਵਜੇ ਅਸੀਂ ਮੀਟਿੰਗ ਖਤਮ ਕੀਤੀ ਸ਼ਾਇਦ ਬਰਨਾਲੇ ਸ਼ਹਿਰ ਦੇ ਵਿੱਚ। ਗਰੀਬ ਆਦਮੀ ਜਿਹੜਾ ਵਿਚਾਰੇ ਮੈਨੂੰ ਕੁਝ ਲੈਣਾ ਨਹੀਂ, ਕਦੀ ਮੰਗਣਾ ਨਹੀਂ ਮੇਰੇ ਤੋਂ, ਔਰਤਾਂ ਬੱਚੇ ਖੜੇ ਨੇ ਉੱਥੇ, ਔਰ ਅਕਾਲੀਆਂ ਦੇ ਇੰਨੇ ਟੈਲੀਫੋਨ ਮੈਨੂੰ ਜ਼ਿਆਦਾ ਆ ਰਹੇ ਨੇ ਉੱਥੇ ਕਿ ਅਸੀਂ ਵੋਟ ਜ਼ਾਇਆ ਨਹੀਂ ਕਰਨੀ ਆਪਣੀ। ਸੁਣੋ ਕਿਉਂ ਨਹੀਂ ਜ਼ਾਇਆ ਕਰਨੀ। ਇੱਕ ਤਾਂ ਉਹਨਾਂ ਨੇ ਪਰਮਿੰਦਰ ਸਿੰਘ ਢੀਂਡਸੇ ਦੇ ਨਾਲ ਧੋਖਾ ਕੀਤਾ ਸੁਖਬੀਰ ਬਾਦਲ ਨੇ, ਉਹ ਸਾਰੇ ਬੰਦੇ ਉਹਨਾਂ ਦੇ ਨਾਰਾਜ਼ ਨੇ। ਦੂਸਰਾ ਜਿਹੜਾ ਉੱਥੇ ਅਕਾਲੀ ਖੜਾ, ਹਰ ਆਦਮੀ ਕਹਿੰਦਾ ਜਿਹੜੀ ਇਹਨੂੰ ਪੈਣੀ 35-40 ਹਜ਼ਾਰ ਵੋਟ, ਇਹ ਅਸੀਂ ਵੋਟ ਜ਼ਾਇਆ ਕਦੇ ਨਹੀਂ ਕਰਨੀ, ਅਸੀਂ ਵੋਟ ਪਾਵਾਂਗੇ ਜਿਹੜਾ ਬੰਦਾ ਵੋਕਰ ਨੂੰ ਹਰਾਉਣ ਵਾਸਤੇ ਇੱਥੇ ਚੱਲ ਕੇ ਆਇਆ ਸਰਦਾਰ ਸੁਖਪਾਲ ਸਿੰਘ ਖਹਿਰਾ, ਉਹ ਸਾਰੀ ਵੋਟ ਆਪਾਂ ਨੂੰ ਪੈਣੀ। ਔਰ ਦੂਜੀ ਗੱਲ, ਪੰਜਾਬ ਦੇ ਕਿਸਾਨਾਂ ਤੇ ਸਿੱਖਾਂ ਨੂੰ ਇਸ ਗੱਲ ਦਾ ਵੀ ਪਤਾ ਹੈ ਕਿ ਜਿਹੜੀ ਵੀ ਵੋਟ ਅਕਾਲੀ ਦਲ ਸੁਖਬੀਰ ਨੂੰ ਪਾਈ, ਉਹ ਜਾਣੀ ਤਾਂ ਬੀਜੇਪੀ ਦੇ ਖਾਤੇ ਵਿੱਚ ਹੈ, ਕਿਉਂਕਿ ਜੇ ਸੁਖਬੀਰ ਬਾਦਲ ਕੋਈ ਸੀਟ ਜਿੱਤਦਾ ਕੋਈ ਵੀ ਤੁੱਕੇ ਨਾਲ, ਉਹ ਜਾਣੀ ਤਾਂ ਐਨਡੀਏ ਤੇ ਬੀਜੇਪੀ ਤੇ ਮੋਦੀ ਸਾਹਿਬ ਦੇ ਖੇਮੇ ਵਿੱਚ ਹੈ। ਅੱਜ ਸਾਰੇ ਕੁੱਟੇ ਮਹਿਸੂਸ ਕਰਦੇ ਨੇ, ਲੁੱਟੇ ਮਹਿਸੂਸ ਕਰਦੇ ਨੇ। ਅੱਜ ਜਸਬੀਰ ਹੁਣੀ ਬੈਠੇ, ਉਹਨਾਂ ਨੂੰ ਪੁੱਛੋ ਕਿੱਦਾਂ ਡਾਂਗਾਂ ਪਈਆਂ, ਕਿੱਦਾਂ ਟੀਅਰ ਗੈਸ ਚੱਲਦੇ, ਕਿੱਦਾਂ ਟਰੈਕਟਰ ਭੰਨੇ, ਕਿੱਦਾਂ ਨਿਸ਼ਾਨ ਸਾਹਿਬ ਕੁਚਲੇ ਹਰਿਆਣਾ ਦੀ ਪੁਲਿਸ ਨੇ। ਕਿਉਂ ਵੋਟਾਂ ਪਾਉਣਗੇ ਬੀਜੇਪੀ ਨੂੰ ਜਿਹੜੀ ਵੋਟ ਜਾਣੀ ਹੈ?
ਜਾਂ ਇਸੇ ਤਰ੍ਹਾਂ ਹੀ ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਹੈ, ਮੈਂ ਬਹੁਤਿਆਂ ਨੂੰ ਤਾਂ ਮੈਂ ਜਾਣਦਾ, ਉੱਥੇ ਬੇਨੜਾ ਪਿੰਡ ਹੈ ਇੱਕ, ਮੈਨੂੰ ਉੱਥੇ ਪਿੰਡਾਂ ਦੇ ਵਿੱਚ ਸੱਦ ਸੱਦ ਕੇ ਕਹਿੰਦੇ ਨੇ, ਉਹ ਕਹਿੰਦੇ ਜਦੋਂ ਤੁਸੀਂ ਐਲਓਪੀ ਸੀ, ਤੁਸੀਂ ਇੱਥੇ ਕੁਠਾਲੇ ਆਏ, ਤੁਸੀਂ ਬੇਨੜੇ ਆਏ, ਤੁਸੀਂ ਘਰਾਚੋਂ ਆਏ, ਤੁਸੀਂ ਛਾਜਲੀ ਆਏ, ਤੁਸੀਂ ਲਹਿਰ ਲਹਿਰ। ਜਦੋਂ ਮੈਂ ਲੀਡਰ ਆਫ ਆਪੋਜੀਸ਼ਨ, ਮੈਂ ਬਹੁਤ ਪਿੰਡਾਂ 'ਚ ਘੁੰਮਿਆ, ਉੱਥੇ ਬੜਾ ਲੋਕਾਂ ਦੀ ਮਦਦ ਕੀਤੀ। ਉਹ ਸਾਰੇ ਜਿਹੜੇ ਝਾੜੂ ਦੇ ਚੰਗੇ ਜਜ਼ਬਾਤੀ ਬੰਦੇ, ਬੇਈਮਾਨ ਤਾਂ ਕੇਜਰੀਵਾਲ ਤੇ ਭਗਵੰਤ ਹੋਏ ਨੇ ਨਾ, ਵਰਕਰ ਥੋੜਾ ਬੇਈਮਾਨ ਹੋਇਆ ਥੋੜਾ ਉਹਦਾ ਵਿਚਾਰਾ ਹਲੇ ਨਹੀਂ ਦਰੀਆਂ ਚੱਕੀ ਜਾਂਦਾ। ਉਹ ਸਾਰੇ ਕਹਿੰਦੇ ਖਹਿਰਾ ਸਾਹਿਬ, ਇਹਨਾਂ ਨੂੰ ਜਿੱਥੇ ਮਰਜ਼ੀ ਭੱਜ ਲੈਣ ਦਿਓ, ਅਸੀਂ ਸਾਰੀ ਝਾੜੂ ਦੇ ਵਲੰਟੀਅਰ ਦੀ, ਇਮਾਨਦਾਰ ਬੰਦਿਆਂ ਦੀ ਵੋਟ ਅਸੀਂ ਤੈਨੂੰ ਪਾਉਣੀ ਆ, ਤੇਰੇ ਨਾਲ ਅਸੀਂ ਚੱਲਣਾ। ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਕਿਸਾਨ ਜਥੇਬੰਦੀਆਂ ਜਿੱਦਾਂ ਇੱਥੇ ਤੁਸੀਂ ਬੈਠੇ ਹੋ, ਉਹ ਸਾਰਿਆਂ ਨੇ ਮੈਨੂੰ ਆਪਣਾ ਜਿਹੜਾ ਫਤਵਾ ਜਿਹੜਾ ਹੈ ਉਹਨਾਂ ਨੇ ਸੁਣਾਇਆ ਹੋਇਆ। ਉਹ ਕਹਿੰਦੇ ਅਸੀਂ ਵੋਟ ਖਹਿਰੇ ਨੂੰ ਪਾਉਣੀ। ਕਿਉਂ ਪਾਉਣੀ ਪਤਾ ਕਿਉਂ ਕਹਿੰਦੇ ਨੇ ਉਹ ਪਾਉਣੀ ਆ? ਉਹ ਕਹਿੰਦੇ ਯਾਰ ਘੱਟੋ ਘੱਟ ਇੱਕ ਆਦਮੀ ਸਾਡਾ ਪਾਰਲੀਮੈਂਟ ਵਿੱਚ ਤਾਂ ਬੋਲੂਗਾ ਨਾ ਜਾ ਕੇ। 545 ਦੇ ਹਾਊਸ ਵਿੱਚ ਪੰਜਾਬ ਦੇ 13 ਐਮਪੀਆਂ ਵਿੱਚੋਂ ਉਹਨਾਂ ਨੂੰ ਤਸੱਲੀ ਨਹੀਂ ਕਿ ਜਾ ਕੇ ਕੋਈ ਕਿਸਾਨਾਂ ਤੇ ਖੇਤ ਮਜ਼ਦੂਰਾਂ ਤੇ ਗਰੀਬਾਂ ਤੇ ਪਛੜੇ ਸ਼੍ਰੇਣੀਆਂ ਤੇ ਦਲਿਤਾਂ ਤੇ ਗਰੀਬਾਂ ਵਾਸਤੇ, ਦੁਕਾਨਦਾਰਾਂ ਜਾਂ ਕਿਸੇ ਛੋਟੇ ਬੰਦੇ ਲਈ ਕੋਈ ਬੋਲਿਆ ਨਹੀਂ। ਉਹ ਕਹਿੰਦੇ ਆਹ ਬੰਦਾ ਆਇਆ ਜਿਹੜਾ, ਇਹ ਬੋਲੇਗਾ, ਸਾਡੀ ਆਵਾਜ਼ ਬਣੇਗਾ, ਸੰਗਰੂਰ ਦੀ ਨਹੀਂ ਇਕੱਲੀ ਬਣੇਗਾ, ਇਹ ਸਾਰੇ ਪੰਜਾਬ ਦੀ ਆਵਾਜ਼ ਬਣੇਗਾ। ਇਹ ਕੌਨਫੀਡੈਂਸ ਦੇ ਨਾਲ ਆਹ ਜਿਹੜੇ ਮੀਤ ਹੇਅਰ ਵਗੈਰਾ ਜੋ ਮਰਜ਼ੀ ਕਹੀ ਜਾਣ ਬਾਹਰ ਦਾ, ਉਹ ਤੇ ਮੈਨੂੰ ਕਿਸੇ ਇੱਕ ਬੰਦੇ ਨੇ ਸਵਾਲ ਨਹੀਂ ਕੀਤਾ ਕਿ ਤੁਸੀਂ ਬਾਹਰੋਂ ਆਏ ਹੋ। ਕਹਿੰਦੇ ਤੇਰੇ ਨਾਲ ਤਾਂ ਪੰਜਾਬ ਦਾ ਪੁੱਤ ਹੀ ਹੈ ਨਹੀਂਗਾ ਕੋਈ, ਤੂੰ ਤਾਂ ਸਾਰਿਆਂ ਦੇ ਵਾਸਤੇ ਲੜਦਾ ਵਾ। ਉਹ ਉਹਨਾਂ ਦਾ ਜਵਾਬ ਆਪੇ ਹੀ ਦੇਈ ਜਾਂਦੇ। ਆ ਗੋਲਡੀ ਨੇ ਇੱਕ Video ਪਾਈ ਕਿ ਖਹਿਰੇ ਨੂੰ ਮੈਂ ਕਹਿਣਾ ਚਾਹਣਾ ਕਿ ਜਿੱਦਾਂ ਖਹਿਰਾ ਟੱਕਰੇਗਾ ਮੈਂ ਇੱਦਾਂ ਟੱਕਰ। ਲੋਕਾਂ ਨੇ ਉਹ ਗਾਲ ਵਾਈ, ਘੰਟੇ ਵਿੱਚ ਉਹਨੂੰ ਡਿਲੀਟ ਕਰਾ ਕੇ ਛੱਡੀ ਉਹਨੇ। ਇਹ ਸਾਰੀ ਦੁਨੀਆ ਦੇ ਵਿੱਚ ਉੱਥੇ ਫੋਨ ਜਾ ਰਹੇ ਨੇ, ਸਾਰੀ ਦੁਨੀਆ 'ਚ ਬੈਠੇ ਲੋਕੀ ਸੰਗਰੂਰ ਵਿੱਚ ਵਾਕਫੀਅਤਾਂ, ਰਿਸ਼ਤੇਦਾਰੀਆਂ, ਦੋਸਤੀਆਂ ਲੱਭ ਲੱਭ ਕੇ ਟੈਲੀਫੋਨ ਕਰੀ ਜਾਂਦੇ। ਤੁਸੀਂ ਸਾਰੇ, ਤੁਹਾਡੇ ਸਾਰਿਆਂ ਦਾ ਮੈਨੂੰ ਮੈਸੇਜ ਪਹੁੰਚਿਆ ਹੋਇਆ, ਉੱਥੇ ਟੈਲੀਫੋਨ ਕਰੀ ਜਾਂਦੇ ਹੋ। ਅੱਜ ਜਿੱਥੇ ਜਿੱਥੇ ਕਿਸੇ ਦਾ ਦਾਅ ਲੱਗਦਾ ਵਾ, ਪੂਰਾ ਜ਼ੋਰ, ਸਾਰੇ ਪੰਜਾਬ ਦੇ ਲੋਕ ਸੰਗਰੂਰ ਦੇ ਵਿੱਚ ਫੋਕਸ ਕਰਕੇ ਉਹ ਚਾਹੁੰਦੇ ਨੇ ਕਿ ਸੰਗਰੂਰ ਦਾ ਇਹ ਜਿਹੜੀ ਸੀਟ ਇਹ ਜਿੱਤੀ ਜਾਏ। ਅਗਰ ਸੰਗਰੂਰ ਜਿੱਤਦਾ, ਤੁਹਾਨੂੰ ਪਤਾ ਇਹਦਾ ਕੀ ਅਸਰ ਹੋਵੇਗਾ? ਮੌਕੇ ਹੱਥ ਜਾਵੇਗਾ, ਉਧਰ ਹੀ ਢੱਟ ਜਾਣਾ ਮੋਟਰ ਤੱਕ, ਉਧਰ ਹੀ ਉਸੇ ਵੇਲੇ।